ਅੱਜ ਸਾਨੂੰ ਬੜੀ ਖੁਸ਼ੀ ਹੈ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਕਲੋਨੀ ਨਾਲ ਜੋ ਵਾਅਦਾ ਕੀਤਾ ਸੀ ਉਹਨੂੰ ਪੂਰਾ ਕਰਨ ਜਾ ਰਹੀ ਆ ਕਿਉਂਕਿ ਜਦੋਂ ਮੈਂ ਇਸ ਕਲੋਨੀ ਚ ਆਂਦੀ ਸੀ ਤਾਂ ਮੇਰੇ ਕੋਲੇ ਲੋਕਾਂ ਦੀ ਇੱਕੋ ਹੀ ਡਿਮਾਂਡ ਆਈ ਸੀ ਕਿ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਸਾਡੇ ਇੱਥੇ ਪਾਰਕ ਬਣਾ ਦਿਓ ਕਿਉਂਕਿ ਜਿਹੜੇ ਇੱਥੇ ਜੋ ਪਹਿਲਾਂ ਚੱਲ ਰਿਹਾ ਸੀ ਉਹਦੇ ਨਾਲ ਲੋਕਾਂ ਨੂੰ ਬੜੀ ਡਿਸਟਰਬੈਂਸ ਹੁੰਦੀ ਸੀ ਪੋਲੂਸ਼ਨ ਫੈਲਦਾ ਸੀਗਾ ਜਿਨ੍ਹਾਂ ਕੋਲ ਪੂਰਾ ਵਿਜ਼ਨ ਹੈ ਚਾਹੇ ਕੋਈ ਇੰਡਸਟਰੀਅਲ ਏਰੀਆ ਚਾਹੇ ਰੈਸਿਡੈਂਸੀ ਏਰੀਆ ਹੈ ਕਿ ਰਾਜਪੁਰਾ ਸ਼ਹਿਰ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ ਹੈ ता आपा देख ही रहे हो कहते नहीं कैसे तो सोफा ही प्रमाण आपा देख ही रहे हैं जो एमएलए साहब दी सोच है सोच है डेवलपमेंट दी मेरा नाम आपका मेरा नाम पार्क है क्या कहना चाहते हो ये जो मैडम पार्क बनवा रहे हैं यहाँ पे आप यहाँ पे आप पार्क बना दो यहाँ पे ना गाड़ी जी गाड़ी पार्किंग करने की ना जगह हो जाएगी अच्छा जी आप यहां पे बच्चे खेल सकते हैं आपके खेलने के लिए पार्क बना रहे हैं मैडम और साथ में झूले भी हाँ। लगवा रहे हैं कैसे फील कर रहे हो आप फिर यहाँ पे बहुत बच्चे रहते हैं ना यहाँ पे यहाँ पे यहाँ पे वो बच्चे अपने मम्मा को दुखी करते हैं क्योंकि उनको झूला पड़ता है हाँ तो अभी झूले लग जाएंगे फिर हैप्पी हो जाओगे आप हाँ फिर फिर बच्चे अपनी मम्मा की निकाएंगे बस ठीक थैंक यू

ਕਿ ਮੈਂ ਇਸ ਕਲੋਨੀ ਨਾਲ ਜੋ ਵਾਅਦਾ ਕੀਤਾ ਸੀ ਉਹਨੂੰ ਪੂਰਾ ਕਰਨ ਜਾ ਰਹੀ ਆ ਕਿਉਂਕਿ ਜਦੋਂ ਮੈਂ ਇਸ ਕਲੋਨੀ ਚੰਗੀ ਸੀ ਤਾਂ ਮੇਰੇ ਕੋਲੇ ਲੋਕਾਂ ਦੀ ਇੱਕੋ ਹੀ ਡਿਮਾਂਡ ਆਈ ਸੀ ਕਿ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਸਾਡੇ ਇੱਥੇ ਪਾਰਕ ਬਣਾ ਦਿਓ ਕਿਉਂਕਿ ਜਿਹੜੇ ਇੱਥੇ ਜੋ ਪਹਿਲਾਂ ਚੱਲ ਰਿਹਾ ਸੀ ਉਹਦੇ ਨਾਲ ਲੋਕਾਂ ਨੂੰ ਬੜੀ ਡਿਸਟਰਬੈਂਸ ਹੁੰਦੀ ਸੀ ਪੋਲੂਸ਼ਨ ਫੈਲਦਾ ਸੀਗਾ ਤਾਂ ਅੱਜ ਮੈਂ ਧੰਨਵਾਦ ਕਰੂੰਗੀ ਕਮੇਟੀ ਦੀ ਟੀਮ ਦਾ ਸਾਡੇ ਪੁਲਿਸ ਡਿਪਾਰਟਮੈਂਟ ਦਾ ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਹ ਸਾਰਾ ਕੰਮ ਕਰਨ ਚ ਕਾਮਯਾਬ ਹੋਏ ਹੋਏ ਲੋਕਾਂ ਨਾਲ ਵਾਦਾ ਕੀਤਾ ਹੋਇਆ ਵਾਦਾ ਅਸੀਂ ਪੂਰਾ ਕੀਤਾ ਬੜਾ ਕਿੰਨੇ ਚੀਜ਼ ਚ ਮੁਕੰਮਲ ਹੋ ਜੂਗੀ ਪਾਰਕ ਦੀ ਇਹਦਾ ਸਭ ਰੈਡੀमेड ਹੈ ਪਿੱਲਰ ਤੁਸੀਂ ਦੇਖਿਆ ਜੀ ਰੈਡੀमेड ਪਿੱਲਰ ਲਗਾ ਰਹੇ ਹਾਂ ਬਹੁਤ ਜਲਦੀ ਕੰਪਲੀਟ ਹੋ ਜਾਊਗਾ ਤੇ ਇੱਥੇ ਜਿਵੇਂ ਲੋਕਾਂ ਦੀ ਡਿਮਾਂਡ ਹੈ ਜੋ ਜੋ ਅੱਗੇ ਜਿਵੇਂ ਜਿਵੇਂ ਉਹਨਾਂ ਦੀ ਡਿਮਾਂਡ ਆਈ ਜਾਊਗੀ ਕੋਈ ਚੂਲੇ ਲਾਣੇ ਆ ਕੁਝ ਹੋਰ ਪਾਰਕ ਦਾ ਜਿਵੇਂ ਬਣਾਣਾ ਹੈ ਰਾਮਲੀਲਾ ਗਰਾਊਂਡ ਵੀ ਹੈ ਤਾਂ ਉਹ ਸਾਰੀਆਂ ਚੀਜ਼ਾਂ ਜਿਵੇਂ ਜਿਵੇਂ ਡਿਮਾਂਡ ਆਈ ਜਾਊਗੀ ਉਹ ਲੋਕਾਂ ਦੇ ਹਿੱਤਾਂ ਨੂੰ ਦੇਖਦੇ ਹੋਏ ਉਹ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਰਾਜ ਵਿਦੇਸ਼ ਕਿਹਦੇ ਹੋਏ ਇਸ ਤਰ੍ਹਾਂ ਤਾਂ ਸਹੀ ਹੋਈ ਵੀ ਹੈ ਜੀ ਉਹਨਾਂ ਨੂੰ ਵੀ ਕਲੀਅਰ ਕਰੋਗੇ ਜੀ ਬਿਲਕੁਲ ਮੈਂ ਤੁਹਾਨੂੰ ਵੀ ਬੇਨਤੀ ਕਰਦੀ ਆ ਮੀਡੀਆ ਵਾਲੇ ਭਰਾਵਾਂ ਨੂੰ ਕੋਈ ਚੀਜ਼ ਜੇ ਬਾਈਚਾਂ ਸਾਡੀ ਨਿਗਾਚ ਨਹੀਂ ਤੁਹਾਡੀ ਨਿਗਾਚ ਹੈਗੀ ਹੈ ਵੀ ਜੇ ਕਿਤੇ ਇੱਥੇ ਨਜਾਇਜ਼ ਕਬਜ਼ੇ ਹੋਏ ਹੈ ਤਾਂ ਉਹ ਸਾਡੇ ਧਿਆਨ ਚ ਲਿਆਓ ਕਿਉਂਕਿ ਨਜਾਇਜ਼ ਕਬਜ਼ਾ ਕੋਈ ਨਹੀਂ ਰਹਿਣ ਦਿੱਤਾ ਜਾਊਗਾ ਜੋ ਮਿਊਂਸਪੈਲਟੀ ਦੀ ਜਗ੍ਹਾ ਹੈ ਉਹ ਮਿਊਂਸਪੈਲਟੀ ਹੀ ਕਾਬਜ਼ ਹੋਊਗੀ ਉਹ ਲੋਕਾਂ ਦੇ ਫਾਇਦੇ ਲਈ ਹੋਊਗੀ ਇਹ ਨਹੀਂ ਕਿ ਕੁਝ ਪੋਲੀਟੀਕਲ ਲੋਗ ਆਪਦੇ ਲੋ ਆਪਦੇ ਫਾਇਦੇ ਲਈ ਆਪਦੇ ਲੋਕਾਂ ਨੂੰ ਉਹਨਾਂ ਜਗ੍ਹਾ ਤੇ ਕਬਜ਼ੇ ਕਰਵਾਣ ਲੋਕਾਂ ਦੀ ਜਗ੍ਹਾ ਲੋਕਾਂ ਤੇ ਆਊਗੀ ਮੈਂ ਤੁਹਾਡੇ ਥਰੂ ਵੀ ਬੇਨਤੀ ਕਰਦੀ ਆਂ ਕਿ ਜਾਂ ਤਾਂ ਉਹ ਜਗ੍ਹਾ ਆਪੇ ਛੱਡ ਜੋ ਤੇ ਨਹੀਂ ਫਿਰ ਕਮੇਟੀ ਦਾ ਪੀਲਾ ਪੰਜਾ ਤਿਆਰ ਹੈ ਹੁਣ ਕੋਈ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਮੈਡਮ ਜਿਹੜਾ ਇਹ ਪਾਰਕ ਹੈ ਤੇ ਮਲਕੀਅਤ ਕਿਹਦੇ ਕੋਲ ਹੈ ਮਿਊਨਿਸਪੈਲਟੀ ਕੋਲ ਹੈ ਮਿਊਨਿਸਪੈਲਟੀ ਦੀ ਜਗ੍ਹਾ ਹੈ ਮਾਲਕ ਮਿਊਨਿਸਪੈਲਟੀ ਹੀ ਰਹੇਗੀ ਮੈਮ ਇਹ ਕਿੰਨੀ ਜਗ੍ਹਾ ਹੈ ਔਰ ਕਿੰਨੇ ਟਾਈਮ ਵਿੱਚ ਇਸ ਨੂੰ ਇਹ ਬਹੁਤ ਜਲਦੀ ਪੂਰੀ ਹੋ ਜੂਗੀ ਜਿਹੜੀ ਜਿੰਨਾ ਵੀ ਏਰੀਆ ਹੈਗਾ ਪਾਰਕ ਦਾ ਜੋ ਮਿਊਸਪੈਲਟੀ ਨੇ ਦੇਖਣਾ ਹੈ ਆਪਣਾ ਜੋ ਮਿਊਸਪੈਲਟੀ ਦੀ ਹੱਦ ਹੈ ਮੈਂ ਉਸ ਤੋਂ ਹੱਦ ਤੋਂ ਬਾਹਰ ਮਿਊਸਪੈਲਟੀ ਨਹੀਂ ਜਾਏਗੀ ਜਿੰਨੀ ਮਿਊਸਪੈਲਟੀ ਦੀ ਜਗ੍ਹਾ ਉੱਥੇ ਵਧੀਆ ਪਾਰਕ ਬਿਲਕੁਲ ਕਰਕੇ ਦਿੱਤਾ ਜਿਸ ਤਰ੍ਹਾਂ ਇਹ ਰਾਮਲੀਲਾ ਉਹਦੀ ਸਟੇਜ ਬਣੀ ਹੋਈ ਹੈ ਇਹਨੂੰ ਮਨਜ਼ੂਰੀ ਮਿਲੇਗੀ ਜਾਂ ਇਹਨੂੰ ਸਭ ਕੁਝ ਮੈਂ ਕਰ ਸਾਰੇ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਥੇ ਸਾਰਾ ਕੰਮ ਹੋਊਗਾ ਪਹਿਲਾਂ ਵੀ ਇੱਕ ਵਾਰ ਨਾ ਇੱਥੇ ਦੀਵਾਰ ਬਣੀ ਸੀ ਆਪਕੋ 25 ਸਾਲ ਪਹਿਲਾਂ ਪਰ ਉਹ ਉਹ ਬਾਅਦ ਵਿੱਚ ਇਹਨਾਂ ਨੇ ਫੇਰ ਤੋੜ ਦਿੱਤੀ ਸੀ ਉਹ ਤੁਸੀਂ ਦੇਖੋ ਕੋਈ ਦੀਵਾਰ ਨਹੀਂ ਹੈ ਇਸ ਤਰ੍ਹਾਂ ਜੇ ਦੁਵਾਰੇ ਕੋਈ ਇਸ ਤਰ੍ਹਾਂ ਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਫਿਰ ਕੀ ਐਕਸ਼ਨ ਉਹਦੇ ਲਈ ਸਾਡੇ ਐਸਐਚਓ ਬਲਵਿੰਦਰ ਜੀ ਖੜੇ ਹੈ ਉਹਦਾ ਜਵਾਬ ਉਹ ਦੇ ਸਕਦੇ ਨੇ ਪਰ ਮੈਂ ਇੱਕ ਚੀਜ਼ ਜ਼ਰੂਰ ਕਹੂੰਗੀ ਕਿ ਜੋ ਮਿਊਸਪੈਲਟੀ ਦੀ ਜਗ੍ਹਾ ਉਹਦਾ ਮਾਲਕ ਮਿਊਸਪੈਲਟੀ ਰਹੇਗੀ ਤੇ ਮਿਊਸਪੈਲਟੀ ਹੀ ਉਹਨੂੰ ਤੁਮਲੇ ਐਮਐਲਏ ਸਾਹਿਬ ਕੀ ਜਿਹੜਾ ਪਾਰਕ ਹੈ ਇਹ ਵੱਡਿਆ ਪਾਰਕਾਂ ਵਾਂਗ ਬਣੂਗਾ ਕਿ ਇੱਥੇ ਬੱਚਿਆਂ ਦਾ ਪਾਰਕ ਬਣਾਜੂ ਕਿਸ ਤਰ੍ਹਾਂ ਦੀ ਇਹ ਬਹੁਤ ਸੋਹਣਾ ਪਾਰਕ ਬਣੂਗਾ ਇਸ ਕਲੋਨੀ ਦੀ ਇੱਕ ਸ਼ਾਨ ਬਣੂਗਾ ਇੱਕ ਮਿਸਾਲ ਬਣੂਗਾ ਥੈਂਕ ਯੂ ਕਿੱਥੇ ਰਹਿਣ ਵਾਲੇ ਆਪਾਂ ਨਿਸ਼ਚਿਤ ਇਹ ਦਖਲਾ ਕਰਾਂ ਆ ਜਿਹੜਾ ਕਲੋਨੀ ਛਡਾ ਕੇ ਇੱਥੇ ਜਿਹੜਾ ਪਹਿਲਾਂ ਲੋਕਾਂ ਨੇ ਕੀਤਾ ਵੇ ਸਰਕਾਰੀ ਥਾਂ ਦੇ ਕਬਜ਼ਾ ਕੀਤਾ ਸੀਗਾ ਇੱਥੇ ਪਾਰਕ ਬਣ ਰਿਹਾ ਤੁਸੀਂ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਸੀ ਬਾਜੀ ਬਹੁਤ ਵਧੀਆ ਜੀ ਬੱਚੇ ਆਪਣੇ ਬਾਰੇ ਖੇਡਿਆ ਕਰਨਗੇ ਸੈਰ ਕਰਿਆ ਕਰਨਗੇ ਅੱਛਾ ਜੀ ਕਈ ਕਈ ਲੋਕ ਇੱਥੇ ਫੁੱੜੇ ਰੌਲਾ ਪਾ ਰਹੇ ਉਹ ਇਹ ਉਹਦੇ ਕੀ ਕਰਦੇ ਜੀ ਉਹ ਕੰਡੀਸ਼ਨ ਜਿਵੇਂ ਉਹ ਰੋੜੀ ਗਏ ਤੁਸੀਂ ਤਾਂ ਅੱਛਾ ਜੀ ਹੁਣ ਪਹਿਲਾਂ ਕਹਿੰਦੇ ਕਿ ਮੋਸਾਗਰ ਜਗ੍ਹਾ ਲਈ ਹਾਂਜੀ ਹੁਣ ਪਹਿਲਾਂ ਹੁਣ ਇਹਨਾਂ ਨੇ ਪ੍ਰਧਾਨਤਨ ਜਗਾ ਦਿੱਤੀ ਮਾਦਰ ਤੁਸੀਂ ਤੁਸੀਂ ਖੁਸ਼ ਹੈ ਵੀ ਥਾਂ ਥਾਂਗ ਦਾ ਸਾਫ ਸਫਾਈ ਹੋ ਗਈ ਸਾਫ ਸਫਾਈ ਹੋ ਜੇ ਵਧੀਆ ਤੇ ਪਾਰਕ ਬਣ ਗਿਆ ਹਾਂਜੀ ਜੀ ਜੀ ਹੋਰ ਕੀ ਕਹਿਣਾ ਚਾਹ ਰਹੇ ਹੋ ਕਲੋਨੀ ਵਾਲੇ ਤੁਹਾਨੂੰ ਕੀ ਚਿੱਕੀ ਚਾਹੀਦਾ ਕਲੋਨੀ ਵਿੱਚ ਕੀ ਬਣਾਣਾ ਚਾਹੀਦਾ ਇਸ ਤੋਂ ਫੇਰ ਹੋਰ ਵਧੀਆ ਵੀ ਪਾਰਕ ਉਰੇ ਇੱਕ ਸਬਰਾਤ ਘਰ ਬਣ ਜਾਂਦਾ ਬੈਠਕੀਆਂ ਵਾਸਤੇ ਪਾਰਕ ਦਾ ਇਹਦਾ ਬਣ ਗਿਆ ਤੁਹਾਡੇ ਗ੍ਰੋਨਿੰਗ ਦੇ ਵਿੱਚ ਹੋਰ ਕੀ ਸਮੱਸਿਆਵਾ ਤੁਹਾਨੂੰ ਮੈਨ ਲੱਗੇ ਵੀ ਇਹ ਇਹ ਵੀ ਬਣਨਾ ਚਾਹੀਦਾ ਨਾ ਨਾ ਸੁਣਸਤਾ ਕੋਈ ਨਹੀਂ ਸਭ ਨੂੰ ਸੁਣਦੇਗਾ ਜਦ ਇਹ ਪਾਰਕ ਬਣੇਗਾ ਚੱਕਰ ਬਣੇਗਾ ਜਿੱਲਾ ਕਰੇਗਾ ਆਪਣਾ ਪਾਰਕ ਨੂੰ ਕੈਰ ਕਰਿਆ ਕਰੋ ਕਿਉਂਕਿ ਜਦੋਂ ਐਮਐਲ ਸਾਹਿਬ ਨੇ ਆਪਾਂ ਨੇ